ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇੱਕ ਕੁਝ ਚੰਗੀਆਂ ਗੱਲਾਂ ਲੈ ਕੇ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਏ ਹਾਂ। ਦੋਸਤੋ, ਅੱਜ ਦਾ ਮੇਰਾ ਵਿਸ਼ਾ ਹੈ ਕਿ ਧੀ ਨਾਰੀ ਜਿਹੜੀ ਹੈ, ਉਸ ਨੂੰ ਅਸੀਂ ਕਿਵੇਂ ਪਾਲੀਏ ਤੇ ਕਿਵੇਂ ਉਸਦੇ ਵਾਸਤੇ ਚੰਗਾ ਵਰ ਲੱਭੀਏ। ਦੋਸਤੋ, ਕਹਿੰਦੇ ਹੁੰਦੇ ਧੀ ਦੇ ਵਾਸਤੇ ਚੰਗਾ ਘਰ ਨਾ ਲੱਭੀਏ, ਚੰਗਾ ਵਰ ਲੱਭੋ, ਕਿਉਂਕਿ ਸਮਾਜ ਦੇ ਵਿੱਚ ਇਹੋ ਜਿਹੀਆਂ ਕੁਰੀਤੀਆਂ ਪਾਈਆਂ ਗਈਆਂ ਨੇ। ਸਾਡੇ ਸਾਹਮਣੇ ਨੇਹਾ ਭੈਣ ਦੇ ਨਾਲ ਕੀ ਹੋਇਆ, ਅਸੀਂ ਸਾਰੇ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ। ਸੋ ਦੋਸਤੋ, ਅਸੀਂ ਬੇਟੀਆਂ ਨੂੰ ਬਹੁਤ ਵਧੀਆ ਪੜ੍ਹਾ ਰਹੇ ਹਾਂ, ਵਧੀਆ ਲਿਖਾ ਰਹੇ ਹਾਂ। ਉਹਦੇ ਵਾਸਤੇ ਜਿਹੜਾ ਅਸੀਂ ਵਰ ਵੀ ਲੱਭਣਾ, ਉਹਨੂੰ ਵੀ ਚੰਗੀ ਤਰ੍ਹਾਂ ਸਾਨੂੰ ਪਰਖ, ਕਹਿੰਦੇ ਹੁੰਦੇ ਕਿ ਕੋਈ ਵਿੱਚ ਨਹੀਂ ਪਿਆ, ਕਰਮਾਂ ਦਾ ਕੋਈ ਪਤਾ ਨਹੀਂ, ਪਰ ਇੱਦਾਂ ਦੇ ਇਨਸਾਨਾਂ ਦਾ ਫਿਰ ਵੀ ਪਤਾ ਚੱਲ ਹੀ ਜਾਂਦਾ ਹੈ ਕਿਤੋਂ ਨਾ ਕਿਤੋਂ। ਸੋ ਜਦੋਂ ਵੀ ਕੋਈ ਇਹੋ ਜਿਹੀ ਹਲਚਲ ਲੱਗਦੀ ਹੈ ਤਾਂ ਤੁਰੰਤ ਸਾਨੂੰ ਧਿਆਨ ਜਿਹੜਾ ਦੇਣਾ ਚਾਹੀਦਾ ਹੈ। ਸੋ ਦੋਸਤੋ, ਬਹੁਤ ਔਖੇ ਬੱਚੇ ਪਲਦੇ ਨੇ, ਜਿਨ੍ਹਾਂ ਦੇ ਔਖੇ ਬੱਚੇ ਪਲਦੇ, ਪਹਿਲੇ ਤਾਂ ਬੱਚੇ ਹੀ ਨਹੀਂ ਅੱਜ ਕੱਲ੍ਹ ਹੋ ਰਹੇ, ਅਤੇ ਅਗਰ ਬੱਚੇ ਪਲਦੇ ਨੇ ਤਾਂ ਉਹਨਾਂ ਵਾਸਤੇ ਸਾਨੂੰ ਜਿਹੜੀ ਪੁਰਜ਼ੋਰ ਪਹਿਲ ਦੇ ਆਧਾਰ 'ਤੇ ਸਾਨੂੰ ਬੱਚਿਆਂ ਦੀ ਕੇਅਰ ਕਰਨੀ ਚਾਹੀਦੀ ਹੈ ਔਰ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ। ਅੱਜ ਕੱਲ੍ਹ ਮੁੰਡੇ ਕੁੜੀਆਂ ਦੇ ਵਿੱਚ ਕੋਈ ਫਰਕ ਨਹੀਂ ਹੈ। ਸੋ ਧੀਆਂ ਦੀ ਚੰਗੀ ਕੇਅਰ ਕਰੋ, ਚੰਗੇ ਘਰ ਲੱਭੋ, ਚੰਗੇ ਵਰ ਲੱਭੋ। ਅੱਛੀ ਪਹਿਲੇ ਤੋਂ ਉਹਨਾਂ ਦੀ ਪਰਵਰਿਸ਼ ਅੱਛੀ, ਉਹਨਾਂ ਨੂੰ ਇਹੋ ਜਿਹੇ ਸੂਟੇਬਲ ਬਣਾ ਦਿਓ ਕਿ ਬੱਚੇ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੁਦ ਸਟੈਂਡ ਹੋਣ। ਮੈਂ ਨਹੀਂ ਕਹਿੰਦੀ ਕਿ ਸਿਰਫ ਗੌਰਮੈਂਟ ਸਰਵਿਸ, ਪ੍ਰਾਈਵੇਟ ਜੋਬਸ ਬਹੁਤ ਵਧੀਆ ਨੇ। ਉਹਨਾਂ ਵਿੱਚ ਬੱਚਿਆਂ ਨੂੰ ਇਹੋ ਜਿਹੇ ਪਰਪੱਕ ਬਣਾ ਦਿਓ ਕਿ ਬੱਚੇ ਆਪਣੇ ਪੈਰਾਂ 'ਤੇ ਆਪ ਤਿਆਰ ਹੋ, ਚੰਗੀ ਤਰ੍ਹਾਂ ਖੜ੍ਹੇ ਹੋ ਸਕਣ। Thank you, bye bye.